ਲੱਖਾਂ ਕਰੋੜਾਂ ਲੋਕ ਸ੍ਰੀ ਹਰਿਮੰਦਰ ਸਾਹਿਬ 'ਚ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਰਸਣ ਵਾਸਤੇ ਬਹੁਤ ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਆ ਔਰ ਦੇਸ਼ ਦੁਨੀਆ 'ਚ ਬੈਠੇ ਲੋਕਾਂ ਦੀ ਨਿਗਾਹਾਂ ਉੱਤੇ ਟਿਕੀਆਂ ਹੁੰਦੀਆਂ ਨੇ। ਦੁਨੀਆ ਦੇ ਕੋਨੇ-ਕੋਨੇ 'ਚੋਂ ਆਉਂਦੇ ਆ and it is one of the most maximum visited sites, ਮਤਲਬ ਕਿ ਸਭ ਤੋਂ ਵੱਡੀ ਗਿਣਤੀ 'ਚ ਸਾਡੇ ਦੇਸ਼ 'ਚ ਜੇ ਕੋਈ ਥਾਂ ਤੇ ਵਿਜ਼ਿਟ ਹੁੰਦੀ ਹੈ ਤੇ ਸ੍ਰੀ ਦਰਬਾਰ ਸਾਹਿਬ ਹੈ, ਸ੍ਰੀ ਹਰਿਮੰਦਰ ਸਾਹਿਬ ਹੈ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ 'ਚ ਅੱਜ ਏਡੀ ਵੱਡੀ ਸਿਕਿਉਰਿਟੀ ਫੇਲੀਅਰ ਹੋਇਆ ਹੈ। ਭਗਵੰਤ ਮਾਨ ਜੋ ਆਪ ਹੋਮ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਨਲਾਇਕੀਆਂ ਦੀ, ਫੇਲੀਅਰਸ ਦੀ ਇੱਕ ਬਹੁਤ ਵੱਡੀ ਲਿਸਟ ਹੈ। ਔਰ ਜੋ ਅੱਜ ਇਨਸੀਡੈਂਟ ਹੋਇਆ ਇੰਡੋ ਪਾਕ ਬਾਰਡਰ ਤੇ, ਸਾਰਿਆਂ ਨੂੰ ਪਤਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਸਿਚੁਏਟਡ ਹੈ। ਬਾਰਡਰ ਸਿਕਿਉਰਿਟੀ ਔਰ ਇੱਕ Z+ protectee ਇੱਕ ਨਹੀਂ ਅਨੇਕ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੋਂ ਸਿੰਘ ਸਾਹਿਬਾਨਾਂ ਨੇ ਜੋ ਸੇਵਾ ਲਗਾਈ ਹੈ, ਉਹ ਸੇਵਾ 2 ਤਰੀਕ ਨੂੰ ਸੇਵਾ ਲਗਵਾਈ ਗਈ ਤੇ 3 ਤਰੀਕ ਨੂੰ ਸੇਵਾ ਉਹਨਾਂ ਨੇ ਆਰੰਭ ਕਰਤੀ। ਔਰ ਮੈਨੂੰ ਅੱਜ ਬੜੀ ਹੈਰਾਨਗੀ ਹੋਈ ਔਰ ਮੈਂ ਬੜੇ ਮਜਬੂਰੀ ਬਸ ਇਹ ਲਫ਼ਜ਼ ਵਰਤਣ ਲੱਗਿਆ ਕਿਸੇ ਚੀਫ ਮਿਨਿਸਟਰ ਬਾਰੇ, this foolish Chief Minister Bhagwant Mann ਦੀ ਇਹ Video ਮੈਂ ਸੁਣੀ ਹੈ, ਜਿਹੜੀ ਮੈਂ ਚਾਹੂੰਗਾ ਤੁਸੀਂ ਵੀ ਸੁਣੋ ਔਰ ਦੁਨੀਆ ਦੇਸ਼ ਦੇ ਲੋਕ ਵੀ ਸੁਣਨ।
ਦੇਖੋ, ਬਹੁਤ ਮੰਦਭਾਗੀ ਘਟਨਾ ਹੈ, ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ, ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ, ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ।
ਆ ਸੁਣਨ ਵਾਲੀ ਗੱਲ।
ਬੰਦੇ ਨੂੰ ਜਿਹੜਾ ਉੱਥੇ ਕਾਬੂ ਕਰ ਲਿਆ ਗਿਆ, ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਮੈਂ ਪਲ ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ।
ਆ ਉਹਨਾਂ ਦੀ ਆ ਉਹਨਾਂ ਦੀ ਟਵੀਟ ਹੈ, ਕਹਿੰਦੇ ਜੀ ਪੁਲਿਸ ਦੀ ਮੁਸਤੈਦੀ। Today I'm only going to talk about Bhagwant Mann, Home Minister the failure.
DGP Punjab the law and order the failure ਦੀ ਤਾਂ ਬਹੁਤ ਵੱਡੀ ਗਾਥਾ ਇਹਨਾਂ ਦੀ ਸਰਕਾਰ ਦੀ। ਸਿੱਧੂ ਮੂਸੇਵਾਲਾ, ਸਲਮਾਨ ਖਾਨ ਨੂੰ ਜਿਹੜਾ ਬਹਿ ਕੇ ਜੇਲ੍ਹਾਂ ਚੋਂ ਥ੍ਰੈਟਨ ਕਰਦਾ ਹੈ, ਲਾਰੈਂਸ ਬਿਸ਼ਨੋਈ, ਆਨਰੇਬਲ ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪਏ ਲਾਰੈਂਸ ਬਿਸ਼ਨੋਈ ਦੀ Interview ਤੇ ਲੈ ਕੇ, ਜਿਨ੍ਹਾਂ ਅਫਸਰਾਂ ਥੱਲੇ ਇਹ Interview ਹੋਈ ਉਹਨਾਂ ਨੂੰ ਕਿਵੇਂ ਬਚਾਇਆ ਜਾ ਰਿਹਾ, ਇਹ ਆਨਰੇਬਲ ਹਾਈ ਕੋਰਟ ਬਾਰ-ਬਾਰ ਕਹਿ ਰਿਹਾ। ਸੰਦੀਪ ਨੰਗਲ ਅੰਬੀਆਂ, ਪੰਜਾਬ ਪੁਲਿਸ ਦੇ ਇੰਟੈਲੀਜੈਂਸ ਹੈੱਡਕੁਆਟਰ ਤੇ ਰਾਕਟ ਲਾਂਚਰ ਅਟੈਕ, ਪੰਜਾਬ ਦੇ ਪੁਲਿਸ ਸਟੇਸ਼ਨ ਤੇ ਅਟੈਕ, ਫਿਰੌਤੀ, ਟਾਰਗੇਟਿਡ ਕਿਲਿੰਗ, ਪੰਜਾਬ ਦੇ ਪੈਟਰੋਲ ਪੰਪ ਤੇ ਕਿਸੇ ਤੋਂ 5 ਕਰੋੜ ਦੀ ਫਿਰੌਤੀ ਮੰਗਣ ਵਾਸਤੇ ਬੰਬ ਬਲਾਸਟ। ਔਰ there is a long story. ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦੀ Video ਦੇਖ ਰਿਹਾ ਸੀਗਾ, ਦਿੱਲੀ ਦੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀ। ਉਹ ਬੇਸ਼ਰਮੋ, ਜਿਹੜੀ ਪੰਜਾਬ 'ਚ 2.5 ਸਾਲ ਤੁਹਾਨੂੰ ਸਰਕਾਰ ਚਲਾਉਂਦੇ ਨੂੰ ਹੋ ਗਿਆ, ਉਹਦੇ ਤੇ ਹਾਲ ਵੇਖੋ। ਅੱਜ ਹੋਇਆ ਕੀ ਹੈ? ਗਵਰਨਮੈਂਟ ਆਫ ਇੰਡੀਆ ਦੇ ਸੈਂਟਰਲ ਪ੍ਰੋਟੈਕਟੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਗੁਰੂ ਸਾਹਿਬ ਦਾ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਿਆਂ ਹੋਇਆਂ, ਜਿੱਥੇ ਸ੍ਰੀ ਹਰਮੰਦਰ ਸਾਹਿਬ, ਗੋਲਡਨ ਟੈਂਪਲ, ਦਰਬਾਰ ਸਾਹਿਬ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਜਿੱਥੇ ਜਦ ਕੋਈ ਮੱਥਾ ਟੇਕਣ ਜਾਂਦਾ ਨਾ ਜੀ, ਉਹਦੀ ਮੈਂਟਲ ਸਿਚੁਏਸ਼ਨ ਸਮਝਿਆ ਕਰੋ, ਉਹਦੀ ਮਨ ਦੀ ਅਵਸਥਾ, ਕਿ ਉਹ ਬਿਲਕੁਲ ਹੀ ਢਹਿ ਕੇ ਜਾਂਦਾ ਗੁਰੂ ਦੇ ਚਰਨਾਂ 'ਚ, ਆਪਦੀ ਝੋਲੀ ਭਰਵਾਉਣ ਵਾਸਤੇ ਜਾਂਦਾ ਕਿ ਗੁਰੂ ਮੇਰੇ 'ਚ ਖੈਰ ਪਾਵੇ। ਤੇ ਤੁਸੀਂ ਅੱਜ ਜਿਹਨੇ ਅਟੈਕ ਕੀਤਾ ਉਹਦੀ ਮਨ ਦੀ ਅਵਸਥਾ ਵੇਖ ਲਓ, ਜਿੱਥੇ ਲੱਖਾਂ ਕਰੋੜਾਂ ਲੋਕ ਖੈਰ ਪਾਉਣ ਆਉਂਦੇ ਆ, ਮਨੁੱਖਤਾ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਆਉਂਦੇ, ਉੱਥੇ ਇੱਕ ਬੰਦਾ ਅੱਜ ਨਰੈਣ ਸਿੰਘ ਚੌੜਾ ਤਿਆਰੀ ਕੱਸ ਕੇ ਆਇਆ ਕਿ ਮੈਂ ਸੁਖਬੀਰ ਸਿੰਘ ਬਾਦਲ ਤੇ ਤਾਂ ਗੋਲੀ ਮਾਰਨੀ ਮਾਰਨੀ ਹੈ, ਮਗਰ ਜਿਹੜਾ ਇਹ ਅਟੈਕ ਹੋ ਰਿਹਾ 1984 ਤੋਂ ਬਾਅਦ 2024 ਚ ਅੱਜ ਸ੍ਰੀ ਹਰਮੰਦਰ ਸਾਹਿਬ ਤੇ ਗੋਲੀ ਚਲਾਉਣ ਦੀ ਗੁਸਤਾਖੀ ਜਾਂ ਹਿੰਮਤ ਜੇ ਕਿਸੇ ਨੇ ਫੇਰ ਇਹ ਵਿਖਾਈ, ਇਹ ਨਰੈਣ ਸਿੰਘ ਚੌੜਾ ਨੇ ਵਿਖਾਈ। ਤੁਸੀਂ ਇਹਦੀ ਮਨ ਦੀ ਅਵਸਥਾ ਜਾਂ ਇਹਦੇ ਹਾਲਾਤ ਵੇਖ ਲਓ ਕੀ ਹੈ, ਜਿਹਨੂੰ ਇਹ ਨਹੀਂ ਡਰ ਕਿ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਤੇ ਮੈਂ ਚੱਲਿਆ, ਗੋਲੀ ਚਲਾਉਣ ਚੱਲਿਆ, ਜੇ ਸੇਵਾ ਕਰਦਿਆਂ ਨੂੰ ਗੋਲੀ ਮਾਰਨ ਚੱਲਿਆ, ਤੇ ਜਿਹਨੂੰ ਗੁਰੂ ਦੇ ਦਰ ਜਾ ਕੇ ਗੋਲੀ ਚਲਾਉਣ ਦਾ ਕੋਈ ਖੌਫ ਨਹੀਂ ਰਹਿ ਗਿਆ, ਉਹਦੇ ਹਾਲਾਤ ਵੇਖ ਲਓ। ਉਹਨੂੰ ਤੁਸੀਂ ਕੀ ਸਮਝਦੇ ਹੋ ਕਿ ਉਹ ਕਿਸੇ ਤਰੀਕੇ ਨਾਲ ਵੀ ਸਿੱਖ ਸਿੰਪਥਾਈਜ਼ਰ ਹੈ? ਬਿਲਕੁਲ ਨਹੀਂ। He is an agent. ਚਾਹੇ ਏਜੰਸੀਆਂ ਦਾ ਏਜੰਟ ਕਹਿ ਲਓ, ਜਾਂ ISI ਦਾ ਕਹਿ ਲਓ, ਜਾਂ ਕਿਹਦਾ ਕਹਿ ਲਓ, ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਮਗਰ ਮੈਂ ਅੱਜ ਇਹ ਹੈ ਕੌਣ ਇਸ ਇਨਸਾਨ ਤੇ ਆਹ ਉਹਦੀ ਫੋਟੋ ਹੈ ਜੀ, ਨਰੈਣ ਸਿੰਘ ਸਨ of Channan Singh. ਹੁਣ ਬੜਾ ਇੰਪੋਰਟੈਂਟ ਇੱਥੇ ਲਿੰਕ ਪੈਦਾ ਹੋਣਾ। ਚੰਨਣ ਸਿੰਘ ਦਾ ਇੱਕ ਹੋਰ ਮੁੰਡਾ ਨਰਿੰਦਰ ਸਿੰਘ ਚੌੜਾ। ਇੱਕ ਹੈ ਨਰੈਣ ਸਿੰਘ ਚੌੜਾ ਤੇ ਇੱਕ ਹੈ ਨਰਿੰਦਰ ਸਿੰਘ ਚੌੜਾ। ਆ ਨਰਿੰਦਰ ਸਿੰਘ ਚੌੜਾ, ਜਿਹਨੂੰ ਬਾਜਵਾ ਵੀ ਕਹਿੰਦੇ, ਨਰਿੰਦਰ ਸਿੰਘ ਬਾਜਵਾ ਸੁੱਖੀ ਰੰਧਾਵੇ ਦੇ ਨਾਲ ਖਲੋਤਾ। ਔਰ ਮੈਂ ਆਹ ਖਬਰ ਪੜ੍ਹ ਰਿਹਾ ਤੁਹਾਨੂੰ, ਮੈਂ ਸਾਰੀਆਂ ਹੀ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਕਿ ਇਹ ਚੰਨਣ ਸਿੰਘ ਦੇ ਦੋ ਮੁੰਡੇ ਨੇ। ਹੁਣ ਸੁੱਖੀ ਕਹਿ ਦੂ ਕਿ ਭਰਾ ਦੀ ਬਣਦੀ ਨਹੀਂ, because ਬੜਾ ਤੇਜ਼ ਆ ਸੁੱਖੀ ਵੀ, ਕਿਹੜਾ ਘੱਟ ਚਾਤਰ। ਮਗਰ ਇਹ ਚਾਤਰ ਨੂੰ ਇਹ ਕਹਿਓ ਕਿ ਆ ਤੂੰ ਆ ਬੜੇ ਮਾਣ ਨਾਲ ਕਹਿੰਦੇ ਆ। ਆਹ ਖਬਰ ਮੈਂ ਦਿਖਾ ਰਿਹਾ ਜੀ, ਇਹ ਖਬਰ ਹੈ 4 ਸਤੰਬਰ 2018 ਦੀ। ਨਰਿੰਦਰ ਸਿੰਘ ਬਾਜਵਾ ਸਰਬਸੰਮਤੀ ਨਾਲ, ਸਰਬਸੰਮਤੀ ਮਤਲਬ ਕਿ ਵਿਦ ਸਾਰੇ ਇਕੱਠੇ ਹੋ ਕੇ, ਵਿਦ ਯੂਨੈਨਿਮਸਲੀ ਬਲਾਕ ਸੰਮਤੀ ਦੇ ਚੇਅਰਮੈਨ ਤੇ ਉਹਨੂੰ ਬਿਠਾਇਆ ਗਿਆ ਜੀ। ਕੌਣ ਬਿਠਾ ਰਿਹਾ? ਸੁੱਖੀ ਰੰਧਾਵਾ। ਮਤਲਬ ਕਿ ਇਹਨੂੰ ਟਿਕਟ ਕਿਹਨੇ ਦਿੱਤੀ ਨਰਿੰਦਰ ਸਿੰਘ ਚੌੜੇ ਨੂੰ? ਪਹਿਲਾਂ ਬਲਾਕ ਸੰਮਤੀ ਦੀ ਟਿਕਟ ਦਿੱਤੀ ਜਾਂਦੀ ਹੈ, ਉਹ ਦਿੱਤੀ ਕਿਹਨੇ? ਕਾਂਗਰਸ ਪਾਰਟੀ ਨੇ। ਫਿਰ ਉਹਨੂੰ ਯੂਨੈਨਿਮਸਲੀ ਚੰਨਣ ਸਿੰਘ ਦੇ ਮੁੰਡੇ ਨੂੰ, ਨਰੈਣ ਚੌੜੇ ਦੇ ਬ੍ਰਦਰ ਨੂੰ, ਨਰਿੰਦਰ ਚੌੜੇ ਨੂੰ ਚੇਅਰਮੈਨ ਬਲਾਕ ਸੰਮਤੀ ਇਲੈਕਟ ਕੀਤਾ ਜਾਂਦਾ। ਉਹਦੀ ਲੰਮੀ ਕਹਾਣੀ ਆ, ਮੈਂ ਬਾਅਦ ਚ ਦੱਸੂਗਾ। ਹਾਂਜੀ, ਅੱਗੇ ਮੈਂ ਆ ਰਿਹਾ। ਹੁਣ ਕਮਾਲ ਦੀ ਗੱਲ, ਲਿੰਕ ਵੇਖੋ ਇਹਦਾ ਕਿ ਜਦੋਂ ਜਦੋਂ ਸੁੱਖੀ ਰੰਧਾਵਾ ਕਮਸ ਇਨਟੂ ਪਾਵਰ, ਉਦੋਂ ਉਦੋਂ ਨਰੈਣ ਚੌੜੇ ਦੀ ਐਕਟੀਵਿਟੀਜ਼ ਐਂਟੀ ਬਾਦਲ ਐਕਟੀਵਿਟੀਜ਼ ਮੈਂ ਕਹੂੰਗਾ, ਐਂਟੀ ਸ਼੍ਰੋਮਣੀ ਅਕਾਲੀ ਦਲ ਐਕਟੀਵਿਟੀਜ਼ 'ਚ ਤੇਜ਼ੀ ਫੜਦੀ। ਇਹਨੂੰ ਪਹਿਲਾਂ, ਇਹ ਕੋਈ ਨਰੈਣ ਚੌੜਾ ਅੱਜ ਦਾ ਨਹੀਂ ਹੈ ਜੀ, ਇਹ ਪਹਿਲਾ ਕੇਸ ਇਹਦੇ ਤੇ ਰਜਿਸਟਰ ਹੋਇਆ ਹੈ 1990 ਚ। ਆ ਮੈਂ ਲਿਸਟ ਲੈ ਕੇ ਆਇਆ, ਮੇਰੇ ਕੋਲ ਤਾਂ ਹਲੇ ਇੱਕ ਛੋਟੀ ਲਿਸਟ ਹੈ, 21 ਕੇਸਾਂ ਦੀ ਲਿਸਟ ਮੈਂ ਲੈ ਕੇ ਆਇਆ। ਮਗਰ ਇਹਦੇ 'ਚ ਕਹਿੰਦੇ ਹੁਣ 35 ਪਰਚੇ ਨੇ ਔਰ ਤੁਸੀਂ ਹੈਰਾਨ ਹੋਵੋਗੇ ਕਾਹਦੇ ਕਾਹਦੇ ਨੇ। ਅੱਜ ਵੀ ਜਿਹੜਾ ਵੈਪਨ ਵਰਤਿਆ ਨਾ ਜੀ, ਉਹ ਤੁਸੀਂ ਨਹੀਂ ਯੂਜ਼ ਕਰ ਸਕਦੇ, ਤੁਹਾਨੂੰ ਮਿਲਦਾ ਹੀ ਨਹੀਂ ਉਹ ਵੈਪਨ। 9 mm ਪਿਸਟਲ ਵਰਤਿਆ, ਸੈਮੀ ਆਟੋਮੈਟਿਕ ਪਿਸਟਲ ਵਰਤਿਆ, ਗਲੋਕ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਇਸ ਲਈ ਮੈਂ ਮੇਖ 'ਚ ਨਹੀਂ ਜਾਂਦਾ, ਮਗਰ ਸੈਮੀ ਆਟੋਮੈਟਿਕ 9 mm ਕੇਵਲ ਤੇ ਕੇਵਲ ਕ੍ਰਾਸ ਬਾਰਡਰ ਤੋਂ ਆਵੇ ਤੇ ਮਿਲ ਸਕਦਾ, ਨਹੀਂ ਤਾਂ ਨਹੀਂ ਮਿਲ ਸਕਦਾ, ਜਾਂ ਪੁਲਿਸ ਕੋਲ ਹੈ, ਜਾਂ ਪੁਲਿਸ ਕੋਲ ਹੈ ਤੇ ਜਾਂ ਜਿਹੜੇ ਦੇਸ਼ 'ਚ ਮਾਹੌਲ ਇੰਡੋ ਪਾਕ ਬਾਰਡਰ ਤੇ ਖਰਾਬ ਕਰਨਾ ਚਾਹੁੰਦੇ ਉਹਨਾਂ ਕੋਲ ਮਿਲਦਾ। ਔਰ ਇਹ 21 ਪਰਚਿਆਂ 'ਚ ਹੁਣ ਜਿਹੜੇ 30 35 ਨੇ, ਇਹਦੇ 'ਚ ਬੰਬ ਦਾ ਵੀ ਹੈ, ਇਹ ਤੋਂ ਗ੍ਰਨੇਡ ਦੀ ਰਿਕਵਰੀ ਹੈ, ਇਹਦੇ ਤੋਂ MP5 machine gun ਹੁੰਦੀ ਹੈ ਉਹਦੀ ਰਿਕਵਰੀ ਹੈ, ਅਸੌਲਟ ਰਾਈਫਲ ਦੀ AK-47 ਦੀ ਰਿਕਵਰੀ ਹੈ। ਮਤਲਬ ਲੰਮੀ ਚੌੜੀ ਕਹਾਣੀ ਹੈ। ਔਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਦੋਂ ਬਾਹਰ ਕਦੋਂ ਆਉਂਦਾ ਹੈ, ਇਹਦੇ ਦੋ ਪਰਚੇ ਕੈਂਸਲ ਹੋਏ 2002 ਚ, 2002, 30/7/2002, ਔਰ ਦੂਜਾ ਪਰਚਾ ਕੈਂਸਲ ਹੋਇਆ 25/7/2002। ਭਾਈ ਸਾਹਿਬ, 2002 ਚ ਸਰਕਾਰ ਕਿਹਦੀ ਸੀ? ਕਾਂਗਰਸ ਪਾਰਟੀ ਦੀ। ਔਰ ਸੁੱਖੀ ਰੰਧਾਵੇ ਦੀ ਉਦੋਂ ਇਹ ਚੀਫ ਪਾਰਲੀਮੈਂਟਰੀ ਸੈਕਟਰੀ ਸਨ ਔਰ ਇਹ ਬੜੇ ਨਜ਼ਦੀਕੀ ਮੰਨੇ ਜਾਂਦੇ ਸਨ ਸੁਖਜਿੰਦਰ ਰੰਧਾਵੇ ਦੇ। ਕਮਾਲ ਦੀ ਗੱਲ ਹੈ, ਅੱਜ ਕਹੂਗਾ ਸੁੱਖੀ ਕਿ ਮੇਰਾ ਕੀ ਲੈਣਾ ਦੇਣਾ, ਮਗਰ ਇਹ ਕਮਾਲ ਦੀ ਗੱਲ ਹੈ ਕਿ ਪਹਿਲਾਂ ਵੀ ਇਹਦੇ ਪਰਚੇ ਕੈਂਸਲੇਸ਼ਨ ਉਦੋਂ ਹੁੰਦੀ ਹੈ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ, ਔਰ ਫੇਰ ਇਹਨੂੰ 2013 ਚ ਫੜਿਆ ਜਾਂਦਾ ਔਰ ਇਹ ਫੇਰ ਬਾਹਰ ਕਦੋਂ ਆਉਂਦਾ? 2018 ਚ, ਜਦੋਂ ਇਹਦਾ ਸਰਬਸੰਮਤੀ ਨਾਲ ਨਰਿੰਦਰ ਸਿੰਘ ਚੌੜਾ ਬਣਦਾ ਬਲਾਕ ਸੰਮਤੀ ਦਾ ਚੇਅਰਮੈਨ ਕਾਂਗਰਸ ਵੱਲੋਂ। ਔਰ 2018 ਦੀ ਆ ਖਬਰ ਹੈ, when he comes out of jail। ਆ ਅੱਜ ਨਰੈਣ ਸਿੰਘ ਚੌੜਾ ਦੇਰ ਰਾਤ ਅੰਮ੍ਰਿਤਸਰ ਜੇਲ੍ਹ ਚੋਂ ਰਿਹਾ, ਸੰਡੇ ਅਗਸਤ 5 2018। ਔਰ 2018 ਚ ਸੁੱਖੀ ਰੰਧਾਵਾ ਕੀ ਸੀ? ਫੇਰ ਮੰਤਰੀ ਪੰਜਾਬ ਸਰਕਾਰ। ਅੱਜ ਕਹੂਗਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ। ਤੇ ਸਾਨੂੰ ਪਤਾ ਕਿ ਸੁੱਖੀ ਰੰਧਾਵਾ ਤੇਰੀ ਮਾਨਸਿਕ ਹਾਲਾਤ ਕੀ ਆ। ਤੂੰ ਉਹ ਬੰਦਾ ਹੈ, ਆਪਦੇ ਇਹਦੇ ਬਜ਼ੁਰਗ ਰੰਧਾਵਾ, ਕੀ ਨਾਮ ਸੀ ਜੀ, ਸੰਤੋਖ ਸਿੰਘ ਰੰਧਾਵਾ ਜੀ ਨੇ, ਇੰਦਰਾ ਗਾਂਧੀ ਨੇ ਜਦ 1984 84 ਚ ਸ੍ਰੀ ਅਕਾਲ ਤਖਤ ਸਾਹਿਬ ਅਟੈਕ ਕਰਾਇਆ ਸੀ, ਇਹਦੇ ਪਿਓ ਨੇ ਉਸ ਨੂੰ welcome ਕੀਤਾ ਸੀ।
ਤੇ ਸਹੀ ਠਹਿਰਾਇਆ ਸੀ, ਔਰ ਜਿੰਨੇ ਸਿੰਘ ਸਿੰਘਣੀਆਂ ਉੱਥੇ ਸ਼ਹੀਦ ਕੀਤੇ ਗਏ ਸਨ ਉਹਨੂੰ ਸਹੀ ਕਹਿੰਦਾ ਸੀ। ਔਰ ਫੇਰ ਉਹੀ ਰੰਧਾਵੇ ਦਾ ਅੱਜ ਸੰਤੋਖ ਸਿੰਘ ਰੰਧਾਵੇ ਦਾ ਮੁੰਡਾ ਅੱਜ ਨਰੈਣ ਸਿੰਘ ਚੌੜਾ ਤੇ ਨਰਿੰਦਰ ਸਿੰਘ ਚੌੜੇ ਵਰਗਿਆਂ ਨੂੰ ਥਾਪੀਆਂ ਦੇ ਕੇ ਸ੍ਰੀ ਹਰਿਮੰਦਰ ਸਾਹਿਬ ਅੱਜ ਫੇਰ ਗੋਲੀ ਚਲਵਾ ਰਿਹਾ। ਤੇ ਇਹਨਾਂ ਦੀ ਮਾਨਸਿਕ ਸਥਿਤੀ ਕੀ ਹੈ, ਇਹ ਸੋਚ ਕੀ ਰੱਖਦੇ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ, ਇਹ ਬੜੀ ਇਸ ਗੱਲ ਤੋਂ ਗੱਲਾਂ ਤੋਂ ਸਪਸ਼ਟ ਹੁੰਦੀ ਹੈ। ਔਰ ਹਾਂਜੀ, ਵਿਧਾਨ ਸਭਾ 'ਚ ਇਹ ਮੈਂ ਵਿਧਾਨ ਸਭਾ 'ਚ ਵੀ ਇਹਨੂੰ ਕੁਐਸਚਨ ਕੀਤਾ ਹੋਇਆ, ਇਸ ਦਾ ਮੁੱਦਿਆਂ 'ਚ ਰਿਕਾਰਡ ਹੈ ਵਿਧਾਨ ਸਭਾ 'ਚ, ਔਰ ਉੱਥੇ ਇਹ ਮੰਨਿਆ ਵੀ ਹੈ ਕਿ ਹਾਂ ਇਹ ਭਰਾ ਨੇ ਔਰ ਮੇਰੀ ਇਹਨਾਂ ਨਾਲ ਨੇੜਤਾ, ਅੱਜ ਭਾਵੇਂ ਮੁੱਕਰੇ। ਆ 2019 'ਚ ਮੈਂ ਆਪਦੀ ਪੁਰਾਣੀ ਸਟੇਟਮੈਂਟ ਵਿਖਾ ਰਿਹਾ, and there is not one person. ਇੱਕ ਹੋਰ ਹੈ ਸਿੱਖ ਫॉर ਜਸਟਿਸ ਜਿਹੜਾ ਉਹ ਚਲਾਉਂਦਾ ਪੰਨੂ, ਉਹਦਾ ਇੱਕ ਬੰਦਾ ਕਰਤਾ ਧਰਤਾ ਚੇਅਰਮੈਨ ਹੈ ਅਵਤਾਰ ਸਿੰਘ ਤਾਰੀ। ਅਵਤਾਰ ਸਿੰਘ ਤਾਰੀ ਦਾ ਛੋਟਾ ਬ੍ਰਦਰ ਹੈ ਬਲਵਿੰਦਰ ਸਿੰਘ ਕੋਟਲਾ ਬਾਮਾ, ਔਰ ਬਲਵਿੰਦਰ ਸਿੰਘ ਕੋਟਲਾ ਬਾਮਾ ਵੀ ਕੀ ਬਣਿਆ ਸੀ? ਚੇਅਰਮੈਨ ਬਣਾਇਆ ਗਿਆ ਸੀ I think ਉਹ ਮਾਰਕੀਟ ਕਮੇਟੀ ਦਾ। ਵਿਧਾਨ ਸਭਾ 'ਚ ਰੌਲਾ ਪਿਆ, ਉਹਨੂੰ ਕਾਂਗਰਸ ਪਾਰਟੀ ਨੂੰ ਉਹਨੂੰ ਚੇਅਰਮੈਨਸ਼ਿਪ ਤੋਂ ਡ੍ਰੌਪ ਕਰਨਾ ਪਿਆ। ਮੈਂ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਨੂੰ ਅੱਜ ਕਿ ਤੁਹਾਨੂੰ ਹੋਰ ਕੋਈ ਨਹੀਂ ਲੱਭਦਾ ਇੱਥੇ ਬਾਰਡਰ ਦੇ ਇਲਾਕੇ ਤੇ ਜਿਨ੍ਹਾਂ ਤੇ 30 30 35 35 ਪਰਚੇ, ਤੁਹਾਨੂੰ ਉਹੀ ਬੰਦੇ ਲੱਭਦੇ ਆ ਸਰਬਸੰਮਤੀ ਨਾਲ ਚੇਅਰਮੈਨ ਬਣਾਉਣ ਲਈ? ਜਾਂ ਯੂਨੈਨਿਮਸਲੀ ਬਣਾਉਂਦੇ ਹੋ ਜਾਂ ਸਿਲੈਕਟ ਕਰਕੇ ਉਹਨੂੰ ਚੇਅਰਮੈਨ ਦੀ ਕੁਰਸੀ ਤੇ ਬਿਠਾਉਂਦੇ ਹੋ? ਔਰ ਉਹ ਬੰਦੇ ਜਿਨ੍ਹਾਂ ਦੀਆਂ ਤਾਰਾਂ ਸਿੱਧੇ ਪਾਕਿਸਤਾਨ ਨਾਲ ਜੁੜੀਆਂ ਨੇ, ਜਿਹੜੇ ਇੱਥੋਂ ਜਦ ਭੱਜਦੇ ਆ ਜਾਂ ਅੰਡਰਗਰਾਉਂਡ ਹੁੰਦੇ ਆ, ਪੁਲਿਸ ਦਾ ਰਿਕਾਰਡ ਹੈ ਕਿ ਉਹ ਪਾਕਿਸਤਾਨ ਜਾਂਦੇ। ਸੋ ਕਾਂਗਰਸ ਪਾਰਟੀ ਦਾ ਕੀ ਰੋਲ ਹੈ ਸ੍ਰੀ ਹਰਿਮੰਦਰ ਸਾਹਿਬ ਤੇ? ਜਦੋਂ ਮੌਕਾ ਮਿਲਦਾ ਗੋਲੀ ਚਲਾਉਣ ਤੋਂ ਹਟਦੇ ਨਹੀਂ। ਇਹਨਾਂ ਨੂੰ ਸਿਆਸਤ ਤੋਂ ਸਿਵਾਏ ਕੋਈ ਕੰਮ ਨਹੀਂ।